ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਸਲਵਾਰ ਦੇ ਵਲ ਪਾਉਣੇ ਦੱਸਾਂਗੇ। ਦੇਖੋ ਜੀ, ਆਪਣੀ ਬੈਲਟ ਰੈਡੀ ਹੈਗੀ। ਇਹ ਬੈਲਟ ਹੈਗੀ ਹੈ ਜੀ ਆਪਣੀ ਚੌਵੀ ਇੰਚ ਤਿਆਰ। ਦੇਖੋ, ਚੌਵੀ ਇੰਚ ਹੈਗੀ ਆਪਣੀ ਬੈਲਟ ਤਿਆਰ। ਸਭ ਤੋਂ ਪਹਿਲਾਂ ਜਿਹੜੀ ਆਪਣੀ ਦੇਖੋ ਆ ਨੇਫੇ ਵਾਲੀ ਚਿੜੀ ਬਣਾਈ ਹੋਈ ਆ ਵਾਲੀ, ਤੇ ਆ ਪਿਛਲੀ ਆਸਣ ਵਾਲੀ ਸਿਲਾਈ ਹੁੰਦੀ ਹੈ ਜਿਹੜੀ, ਇਹਨੂੰ ਐਦਾਂ ਆਪਸ ਵਿੱਚ ਜੋੜ ਲੈਣਾ। ਦੇਖੋ ਆਪਾਂ ਆ ਦੇਖੋ ਆ ਬਿਲਕੁਲ ਆਪਸ ਵਿੱਚ ਜੁੜੀਆਂ ਹੋਈਆਂ ਨੇ। ਆਪਾਂ ਬੈਲਟ ਦਾ ਇੱਥੇ ਇੱਕ ਇੱਧਰ ਹੋ ਗਿਆ ਦੇਖੋ ਸੈਂਟਰ ਹਾਫ, ਤੇ ਇੱਕ ਹੋ ਗਿਆ ਜੀ ਇੱਧਰਲੇ ਪਾਸੇ। ਇੱਥੇ ਆਪਾਂ ਕੱਟ ਲਗਾ ਲੈਣਾ ਅੱਧ 'ਚ। ਇਹ ਜਦੋਂ ਆਪਾਂ ਸੈਂਟਰ ਕਰਨਾ ਆ, ਨੇਫੇ ਵਾਲੀਆਂ ਦੋਵੇਂ ਸਲਾਈਆਂ ਨੂੰ ਮਤਲਬ ਜੋੜ ਕੇ ਫੇਰ ਕਰਨਾ। ਆ ਦੇਖੋ ਜੀ, ਇੱਥੇ ਕਰ ਲਿਆ, ਕੱਟ ਲਗਾ ਲਿਆ ਆਪਾਂ। ਦੇਖੋ ਜੀ, ਇਸ ਤਰ੍ਹਾਂ ਛੋਟੇ ਛੋਟੇ। ਇਹ ਲਗਾਉਣ ਤੋਂ ਬਾਅਦ ਹੁਣ ਆਪਾਂ ਜਿਹੜੇ ਵਲ ਪਾਉਣੇ ਨੇ, ਦੇਖੋ ਸਭ ਤੋਂ ਪਹਿਲਾਂ ਤਾਂ ਆਪਾਂ ਇੱਥੇ ਇੱਕ ਇੱਕ ਇੰਚ ਛੱਡ ਦੇਣਾ, ਇੱਕ ਇੰਚ ਇੱਧਰ ਜੀ ਤੇ ਇੱਕ ਇੰਚ ਇੱਧਰ। ਠੀਕ ਹੈ ਜੀ, ਆਹ ਹਿੱਸਾ ਦੇਖੋ ਛੱਡਤਾ। ਇਹ ਉੱਥੇ ਆ ਜਿੱਥੇ ਆਪਣੀ ਦੇਖੋ ਜੀ ਆਪਣਾ ਨੇਫਾ ਬਣਿਆ ਹੋਇਆ ਹੈਗਾ। ਠੀਕ ਹੈ ਜੀ, ਆਪਣੀ ਨੇਫੇ ਵਾਲੀ ਜਿਹੜੀ ਚਿੜੀ ਬਣਾਈ ਹੋਈ ਹੈ ਉਸ ਜਗ੍ਹਾ ਤੇ। ਤੇ ਜਿਹੜੇ ਆਪਾਂ ਵਲ ਪਾਉਣੇ ਨੇ, ਉਹ ਕਈ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਦੀਦੀ ਸਾਡੀ ਜਦੋਂ ਆਪਾਂ ਸਲਵਾਰ ਸਟਿਚ ਕਰ ਲੈਂਦੇ ਆ, ਵਲ ਪਾ ਲੈਂਦੇ ਆਂਗੇ, ਜਦੋਂ ਉਹਨਾਂ ਨੂੰ ਪਾਉਣੇ ਆ ਤਾਂ ਸਾਡੇ ਪੌਂਚੇ ਘੁੰਮ ਜਾਂਦੇ ਨੇ। ਉਹ ਉਦੋਂ ਘੁੰਮਦੇ ਨੇ ਜਦੋਂ ਜੀ ਆਪਾਂ ਅੱਧ ਕਰਕੇ, ਦੇਖੋ ਇਹ ਤਾਂ ਬੈਲਟ ਦਾ ਹਾਫ ਕਰ ਲਿਆ, ਇੱਥੇ ਕੱਟ ਲਗਾ ਲਏ। ਜਦੋਂ ਆਪਾਂ ਇੱਥੋਂ ਵਲ ਪਾਉਣੇ ਸ਼ੁਰੂ ਕਰ ਦਿੰਨੇ ਆ, ਇੰਨੇ ਹਿੱਸੇ 'ਚ ਵਲ ਪਾਉਣੇ ਆ, ਫਿਰ ਜਿਹੜੇ ਆਪਣੇ ਸਲਵਾਰ ਆ ਗਈ ਉਹਦੇ ਪੌਂਚਿਆਂ ਨੇ ਸਾਈਡ ਤੇ ਜਾਣਾ ਹੀ ਜਾਣਾਗਾ। ਠੀਕ ਹੈ ਜੀ, ਆਪਾਂ ਵਲ ਪਾਉਣੇ ਕਿਵੇਂ ਨੇ ਦੇਖੋ, ਇੱਕ ਇੱਕ ਇੰਚ ਤਾਂ ਪਹਿਲਾਂ ਆਪਾਂ ਇੱਥੇ ਛੱਡਤਾ, ਆਹ ਸਿਲਾਈ ਤੋਂ ਇੱਕ ਇੰਚ ਇੱਧਰ, ਇੱਕ ਇੰਚ ਇੱਧਰ। ਹੁਣ ਜਿਹੜੇ ਆਪਾਂ ਵਲ ਪਾਉਣੇ ਨੇ ਇਹ ਆਪਾਂ ਦੇਖੋ ਜੀ ਅੱਠ ਇੰਚ ਦੇ ਵਿੱਚ ਵਿੱਚ ਪਾਉਣੇ ਨੇ। ਠੀਕ ਆ ਜੀ, ਆਹ ਜਿਹੜਾ ਪਿੱਛੇ ਰਹਿ ਗਿਆ ਦੇਖੋ, ਇਹ ਰਹਿ ਗਿਆ ਚਾਰ ਇੰਚ। ਆਹ ਵਾਲੇ ਸੈਂਟਰ ਤੋਂ ਜਿੱਧਰ ਆਪਾਂ ਵਲ ਪਾਉਣੇ ਆ, ਜਿੱਧਰ ਆਪਣੀ ਨੇਫੇ ਵਾਲੀ ਚਿੜੀ ਬਣੀ ਹੋਈ ਆ, ਇੱਥੋਂ ਆਪਾਂ ਇੱਥੇ ਤੱਕ ਚਾਰ ਇੰਚ ਕੱਪੜਾ ਛੱਡਣਾਗਾ। ਚਾਰ ਇੰਚ ਛੱਡ ਕੇ ਆਪਾਂ ਆਹ ਵਾਲੀ ਜਗ੍ਹਾ ਤੋਂ ਵਲ ਪਾਉਣੇ ਸ਼ੁਰੂ ਕਰਨੇ ਨੇ। ਠੀਕ ਆ ਜੀ, ਆਪਾਂ ਆਹ ਵਾਲੀ ਜਗ੍ਹਾ ਤੋਂ ਵਲ ਪਾਉਣੇ ਸ਼ੁਰੂ ਕਰਨੇ ਨੇ ਸ਼ੁਰੂ ਕਰਨੇ ਨੇ ਆ ਤਾਂ ਦੇਖੋ ਆਪਣਾ ਅੱਧ ਕਰਕੇ ਸਾਰੀ ਬੈਲਟ ਦਾ ਹਾਫ ਕਰਕੇ ਲਾਇਆ ਹੋਇਆ। ਹੁਣ ਇੱਥੋਂ ਆਪਾਂ ਚਾਰ ਇੰਚ ਛੱਡ ਕੇ ਸ਼ੁਰੂ ਕਰਨੇ ਆ। ਆਪਾਂ ਇੱਥੇ ਕੱਟ ਲਗਾ ਲੈਣਾ। ਆ ਲਓ, ਇਹ ਦੇਖੋ ਇਸ ਤਰ੍ਹਾਂ ਹੋ ਗਿਆ। ਦੇਖੋ ਆਹ ਆਪਣੀ ਨੇਫੇ ਵਾਲੀ ਚਿੜੀ ਬਣੀ ਹੋਈ ਹੈਗੀ। ਇੱਥੇ ਇੱਕ ਇੱਕ ਇੰਚ ਛੱਡਣਾ। ਆ ਆਪਣਾ ਅੱਧ ਕਰਕੇ ਬੈਲਟ ਦਾ ਬਾਰਾਂ ਇੰਚ, ਚੌਵੀ ਦਾ ਬਾਰਾਂ ਅੱਧ ਹੋ ਗਿਆ। ਇੱਥੇ ਦੇਖੋ ਬਾਰਾਂ ਇੰਚ ਤੇ ਆਪਾਂ ਕੱਟ ਲਗਾ ਲਿਆ। ਆ ਬਾਰਾਂ ਇੰਚ ਤੋਂ ਬਾਅਦ ਆਪਾਂ ਚਾਰ ਇੰਚ ਛੱਡਣਾ। ਹੁਣ ਆਪਾਂ ਇੱਥੋਂ ਵਲ ਪਾਉਣੇ ਸ਼ੁਰੂ ਕਰਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਜੀ, ਜਿਹੜੀ ਆਪਣੀ ਸਲਵਾਰ ਦਾ ਆਸਣ ਵਾਲਾ ਹਿੱਸਾ ਹੁੰਦਾ, ਉਹ ਕਿਸੇ ਵੀ ਸਾਈਡ, ਇੱਕ ਸਾਈਡ ਤੇ ਆਪਾਂ ਵਲ ਪਾਉਣੇ ਆ ਪਿਛਲੇ ਪਾਸੇ ਦੋ। ਆ ਦੇਖੋ, ਆ ਆਪਣੀ ਆਸਣ ਵਾਲੀ ਸਿਲਾਈ ਆ, ਇੱਥੇ ਆਪਾਂ ਦੋ ਵਲ ਪਾਉਣੇ ਨੇ। ਉਹ ਕਿੱਦਾਂ ਪਾਉਣੇ ਆ ਤੁਹਾਨੂੰ ਦੱਸਦੇ ਆ। ਇਹ ਕੋਈ ਨਹੀਂ ਵੀ ਵੱਡਾ ਪਾਉਣਾ ਜਾਂ ਛੋਟਾ ਪਾਉਣਾ, ਜਿੰਨੇ ਪਾਉਣੇ ਆ ਤੁਸੀਂ ਪਿਛਲੇ ਵਲ ਉਨੀ ਲੰਬਾਈ ਦੇ ਚੌੜਾਈ ਦੇ ਪਾ ਸਕਦੇ ਹੋਗੇ। ਜਿੰਨਾ ਇੱਧਰ ਲਿਆ ਉਨਾ ਹੀ ਆਪਾਂ ਇੱਧਰ ਚੱਕਣਾ। ਇਸ ਤਰ੍ਹਾਂ ਦੇਖੋ ਜੀ, ਆਹ ਵਲ ਪੈ ਗਏ। ਆਸਣ ਵਾਲੀ ਸਿਲਾਈ ਆ, ਇੱਥੇ ਵਲ ਪਾਉਣ ਤੋਂ ਬਾਅਦ ਆਪਾਂ ਇਹਦੇ ਉੱਪਰ ਸਿਲਾਈ ਲਗਾ ਦੇਣੀ ਹੈ। ਆ ਲਓ ਜੀ, ਆਪਾਂ ਵਲ ਪਾ ਲਏ। ਆਪਣੇ ਆਸਣ ਦਾ ਪਿਛਲਾ ਹਿੱਸਾ, ਜਿੱਧਰਲੇ ਪਾਸੇ ਆਪਣੀ ਬੈਲਟ ਦੇ ਚਿੜੀ ਨਹੀਂ ਬਣਾਈ ਹੋਈ ਹੈਗੀ, ਉਹ ਵਾਲਾ ਹਿੱਸਾ ਆਪਾਂ ਇੱਦਾਂ ਰੱਖ ਲੈਣਾ ਨੀਚੇ, ਇੱਦਾਂ ਰੱਖ ਕੇ ਸਿਲਾਈ ਵਾਲਾ, ਤੇ ਆਪਾਂ ਇਹਨੂੰ ਉਲਟਾ ਕਰ ਲੈਣਾ ਸਲਵਾਰ ਵਾਲੇ ਕੱਪੜੇ ਨੂੰ। ਆ ਦੇਖੋ, ਇਹਨੂੰ ਆਪਾਂ ਇੱਦਾਂ ਆਪਸ ਵਿੱਚ ਮਿਲਾ ਲੈਣਾ। ਮਿਲਾਉਣ ਤੋਂ ਬਾਅਦ ਦੇਖੋ ਜੀ, ਸਲਵਾਰ ਦੇ ਜਿਹੜੇ ਵਲ ਹੁੰਦੇ ਨੇ ਇਹ ਦੋ ਤਰੀਕਿਆਂ 'ਚ ਪੈਂਦੇ ਹੁੰਦੇ ਨੇ। ਪਹਿਲਾਂ ਵਲ ਪਾ ਲੈਂਦੇ ਨੇ, ਫਿਰ ਵੀ ਬੈਲਟ ਜੜੀ ਜਾਂਦੀ ਹੁੰਦੀ ਹੈ। ਜਿੱਦਾਂ ਆਪਾਂ ਬੈਲਟ ਬਣਾ ਲਈ, ਪਹਿਲਾਂ ਵਲ ਪਾ ਕੇ ਫਿਰ ਆਪਾਂ ਬੈਲਟ ਦੀ ਸਿਲਾਈ ਲਗਾ ਲੈਂਦੇ ਹੁੰਦੇ ਆ, ਤੇ ਨਾਲ ਵੀ ਵਲ ਪੈ ਜਾਂਦੇ ਨੇ। ਐਸੀ ਤਰ੍ਹਾਂ ਹੀ ਵੀ ਨਾਲ ਹੀ ਆਪਾਂ ਬੈਲਟ ਜੜ ਲੈਣੀ ਆ ਤੇ ਨਾਲ ਹੀ ਵਲ ਪਾ ਲੈਣੇ ਆ। ਦੇਖੋ ਜੀ, ਆ ਪਿਛਲੀ ਆਸਣ ਵਾਲੀ ਸਿਲਾਈ ਤੋਂ ਆਪਾਂ ਸਿਲਾਈ ਮਾਰਨੀ ਸ਼ੁਰੂ ਕਰਨੀ ਆ। ਆ ਨੀਚੇ ਬੈਲਟ ਨੀਚੇ ਰੱਖਣੀ ਆ ਤੇ ਸਲਵਾਰ ਦੇ ਪੱਲੇ ਆਪਾਂ ਉੱਪਰ ਰੱਖਣੇ ਆ, ਜਿਹੜੀ ਆਪਣੀ ਸਲਵਾਰ ਆ। ਇਸ ਤਰ੍ਹਾਂ ਜੀ ਆਪਾਂ ਚੰਗੀ ਤਰ੍ਹਾਂ ਮਿਲਾ ਕੇ ਆਪਾਂ ਸਿਲਾਈ ਲਗਾ ਲੈਣੀ। ਸਿਲਾਈ ਲਗਾਉਣੀ ਆ ਆਪਾਂ। ਦੇਖੋ, ਜਿੱਥੇ ਆਪਣੇ ਆ ਕੱਟ ਲਗਾਇਆ ਹੋਇਆ, ਅੱਧ ਕਰਕੇ ਬਾਰਾਂ ਇੰਚ ਅੱਧ ਕੀਤਾ, ਉਦੋਂ ਬਾਅਦ ਆਪਾਂ ਚਾਰ ਇੰਚ ਕੱਪੜਾ ਛੱਡਿਆ, ਇੱਥੇ ਤੱਕ ਆਪਾਂ ਸਿਲਾਈ ਲਗਾਉਣੀ। ਲਓ ਜੀ, ਇੱਥੇ ਤੱਕ ਆਪਾਂ ਲਾ ਲਈ ਸਿਲਾਈ। ਹੁਣ ਆਪਾਂ ਇੱਥੋਂ ਦੇਖੋ ਜੀ ਵਲ ਪਾਉਣੇ ਸ਼ੁਰੂ ਕਰਨੇ ਨੇ। ਵਲਾਂ ਦੀ ਕੋਈ ਐਡੀ ਉਹ ਨਹੀਂ ਹੁੰਦੀ ਵੀ ਆਪਾਂ ਜੇ ਤੁਹਾਡਾ ਘੇਰਾ ਜ਼ਿਆਦਾ ਤਾਂ ਤੁਸੀਂ ਚੌੜੇ ਵਲ ਚੱਕ ਲਓ, ਜੇ ਤੁਹਾਡਾ ਘੇਰਾ ਛੋਟਾ, ਸਲਵਾਰ ਵੀ ਜ਼ਿਆਦਾ ਹੈਵੀ ਨਹੀਂ ਹੈਗੀ ਤਾਂ ਛੋਟੇ ਵਲ। ਦੇਖੋ ਜੀ, ਮੈਂ ਇੱਦਾਂ ਪਾਉਣੀ ਹੁੰਦੀ ਆ ਜਿੱਦਾਂ ਆਪਣੀ ਆ ਮਸ਼ੀਨ ਆ ਗਈ ਹੈ ਨਾ, ਜੇ ਘੇਰਾ ਵੱਡਾ ਹੋਵੇ ਤਾਂ ਇੱਥੋਂ ਮੈਂ ਵੱਡੇ ਵਲ ਚੱਕ ਲੈਂਦੀ ਆ ਆਹ ਵਾਲੀ ਜਗ੍ਹਾ ਤੋਂ, ਇਹਦਾ ਹਿਸਾਬ ਲਾ ਕੇ, ਕਿਉਂਕਿ ਵਲ ਇੱਕੋ ਜਿੱਕੇ ਹੋਣਗੇ ਤਾਂ ਪਿੱਛੇ ਵਲ ਸਹੀ ਪੈਣਗੇ ਇੱਥੋਂ ਇੱਦਾਂ। ਠੀਕ ਹੈ ਜੀ, ਆਹ ਵਾਲੀ ਜਗ੍ਹਾ ਤੋਂ ਆਹ ਜਿਹੜਾ ਮਸ਼ੀਨ ਦਾ ਹਿੱਸਾ ਹੁੰਦਾ ਦੇਖੋ ਇਹ ਇੱਦਾਂ। ਜੇ ਛੋਟੇ ਵਲ ਚੱਕਣੇ ਆ, ਜਿਵੇਂ ਆ ਮਸ਼ੀਨ ਦਾ ਹਾਫ ਆ ਗਿਆ ਇੱਥੇ ਤੱਕ ਆਹ ਵਾਲਾ ਹਿੱਸਾ, ਇੱਥੇ ਤੱਕ। ਤਾਂ ਮੈਂ ਇੱਥੋਂ ਵੀ ਹੁਣ ਜਿਵੇਂ ਇਹ ਸਲਵਾਰ ਆਪਣੀ ਨਾ ਤਾਂ ਜ਼ਿਆਦਾ ਹੈਵੀ ਆ, ਨਾ ਹੀ ਤਾਂ ਸਟ੍ਰੇਟ ਸਲਵਾਰ ਆ ਤੇ ਨਾ ਹੀ ਬਹੁਤ ਜ਼ਿਆਦਾ ਹੈਵੀ ਪਟਿਆਲਾ ਸਲਵਾਰ ਆ, ਨਾਰਮਲ ਜਿਹੀ ਸਲਵਾਰ ਆ। ਆਪਾਂ ਇੱਥੋਂ ਆਹ ਵਾਲੀ ਜਗ੍ਹਾ ਤੋਂ ਵਲ ਚੱਕਾਂਗੇ ਇਹ ਇਸ ਤਰ੍ਹਾਂ, ਠੀਕ ਆ ਜੀ। ਐਸੇ ਤਰ੍ਹਾਂ ਹੀ ਜੀ ਆਪਾਂ ਵਲ ਚੱਕੀ ਜਾਣੇ ਆ, ਬਿਲਕੁਲ ਇੱਕੋ ਸਾਈਜ਼ ਦੇ ਵਲ ਪੈਣਗੇ। ਇਸ ਤਰ੍ਹਾਂ ਜਦੋਂ ਆਪਾਂ ਚਾਰ ਇੰਚ ਹਾਫ ਕਰਕੇ ਫਿਰ ਆਪਾਂ ਵਲ ਪਾਉਣੇ ਆਂਗੇ ਵੀ ਅੱਧ ਚੋਂ ਪਾਉਣਾ ਨਹੀਂ ਸ਼ੁਰੂ ਕਰਦੇ, ਫਿਰ ਆਪਣੀ ਜਿਹੜੀ ਸਲਵਾਰ ਦੀ ਫਰੰਟ ਵਾਲੀ ਕਰੀਜ਼ ਹੁੰਦੀ ਆ ਉਹ ਬਿਲਕੁਲ ਜੀ ਸਟ੍ਰੇਟ ਰਹਿੰਦੀ ਹੈਗੀ ਤੇ ਨਾ ਹੀ ਆਪਣਾ ਪੌਂਚਾ ਘੁੰਮਦਾ ਗਾ। ਦੇਖੋ ਕੋਈ ਵੀ ਵਲ ਆਪਾਂ ਇੱਦਾਂ ਨਹੀਂ ਪਾਉਣਾ ਹੈਗਾ, ਜਿਹੜੀ ਆ ਸਿਲਾਈ ਵਾਲਾ ਨਾ ਵੀ ਆਪਾਂ ਇਹਨੂੰ ਇੱਦਾਂ ਪਾ ਦਈਏ, ਇੱਦਾਂ ਨਹੀਂ ਪਾਉਣਾ। ਫਿਰ ਇਹ ਜਿਹੜੀ ਸਿਲਾਈ ਆ ਫਰੰਟ ਤੱਕ ਪੌਂਚੇ ਤੱਕ ਬਾਹਰ ਹੀ ਘੁੰਮੀ ਜਾਂਦੀ ਰਹਿੰਦੀ ਹੈ। ਸਿਲਾਈ ਆਪਾਂ ਵਿੱਚ ਦੇਣੀ ਆ ਵਲ ਦੇ। ਆ ਦੇਖੋ ਜਿੱਦਾਂ ਆਪਾਂ ਆਹ ਵਲ ਪਾਤਾ, ਆਹ ਵਲ ਪਾਉਣ ਤੋਂ ਬਾਅਦ ਜਿਹੜੀ ਇਹ ਸਿਲਾਈ ਆ ਇੱਦਾਂ ਦੇਖੋ ਆ ਵਿੱਚ ਆ ਜੂਗੀ ਇੱਦਾਂ। ਆ ਦੇਖੋ ਜੀ, ਆ ਆ ਗਿਆ ਆਪਣਾ ਦੇਖੋ ਕਰੀਜ਼ ਵਾਲਾ, ਮਤਲਬ ਕਿ ਜਿਹੜੇ ਆਪਣੇ ਸਲਵਾਰ ਦੇ ਕਈ ਇਲਾਕਿਆਂ 'ਚ ਗੋਡੇ ਵੀ ਕਹਿ ਲੈਂਦੇ ਆ, ਪੱਟ ਵੀ, ਪੱਲੇ ਵੀ ਕਹਿ ਦਿੰਦੇ ਨੇ, ਜਿਹੜੇ ਫਰੰਟ ਵਾਲੇ ਪੱਲੇ ਹੁੰਦੇ ਨੇ ਉਹ ਨੇ। ਦੇਖੋ ਆਪਣੀ ਨਿਸ਼ਾਨੀ ਲਾਈ ਹੋਈ ਆ ਹਾਫ ਦੀ, ਅੱਧ ਦੀ। ਜਿਹੜਾ ਇਹ ਵਾਲਾ ਹੈਗਾ ਇਹ ਆਪਣਾ ਦੇਖੋ ਆ ਆਪਣੀ ਸਿਲਾਈ ਲਾਈ ਹੋਈ ਹੈਗੀ ਉਹਦੇ ਵਾਲੀ ਚਿੜੀ ਜਿੱਥੇ ਬਣਦੀ ਆ ਨੇਫੇ ਵਾਲੀ, ਇਹ ਇੱਥੋਂ ਚਾਰ ਪੰਜ ਇੰਚ ਦੇ ਵਿੱਚ ਵਿੱਚ ਹੀ ਰਹਿਣਾ ਚਾਹੀਦਾ। ਫਿਰ ਜਿਹੜੇ ਸਲਵਾਰ ਦੇ ਪੌਂਚੇ ਨੇ ਉਹ ਕਦੇ ਨਹੀਂ ਘੁੰਮਦੇ ਤੇ ਜਿਹੜੀ ਵਲ ਆ ਉਹ ਆਪਣੇ ਬਿਲਕੁਲ ਸਟ੍ਰੇਟ ਰਹਿੰਦੇ ਨੇ। ਆ ਦੇਖੋ ਜੀ, ਆ ਆ ਗਈ ਆਪਣੀ ਜਿੱਥੇ ਆਪਾਂ ਇੱਕ ਇੰਚ ਛੱਡਣਾ ਸੀਗਾ, ਠੀਕ ਹੈ ਜੀ। ਜੇ ਸੈਂਟਰ 'ਚ ਤੁਹਾਡਾ ਕੋਈ ਵਲ ਹਲਕਾ ਜਿਹਾ ਵੱਡਾ ਰਹਿੰਦਾ ਗਾ ਤਾਂ ਵੀ ਕੋਈ ਪ੍ਰੋਬਲਮ ਨਹੀਂ, ਜੇ ਕੋਈ ਤੁਹਾਡਾ ਵਲ ਆ ਅਖੀਰਲਾ ਥੋੜ੍ਹਾ ਜਿਹਾ ਛੋਟਾ ਰਹਿੰਦਾ ਤਾਂ ਵੀ ਕੋਈ ਨਹੀਂ, ਉਹਨੂੰ ਆਪਾਂ ਇੱਥੇ ਇੱਦਾਂ ਹਲਕਾ ਜਿਹਾ ਆਪਣੀ ਐਡਜਸਟਮੈਂਟ ਹੋ ਜਾਂਦੀ ਹੁੰਦੀ ਆ। ਵੱਡਾ ਰਹਿੰਦਾ ਤਾਂ ਵੀ ਕੋਈ ਪ੍ਰੋਬਲਮ ਨਹੀਂ, ਛੋਟਾ ਰਹਿੰਦਾ ਐਂਡਾ ਐਂਡ ਵਾਲਾ ਵਲ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ।
ਆ ਦੇਖੋ ਜੀ, ਆ ਆ ਗਏ ਆਪਣੇ ਜਿੱਥੇ ਆਹ ਵਾਲੀ ਸਿਲਾਈ ਆ, ਇਹ ਆਪਸ ਵਿੱਚ ਮਿਲ ਗਈ, ਆਸਣ ਵਾਲੀ ਤੇ ਬੈਲਟ ਵਾਲੀ, ਇੱਥੇ ਤੱਕ ਲੈ ਆਂਦੀ। ਇੱਥੋਂ ਜੀ ਆਪਾਂ ਐਦਾਂ ਸਿਲਾਈ ਵਾਪਸ ਲੈ ਜਾਣੀ ਆ। ਇੱਥੋਂ ਆਪਾਂ ਨਾ ਸਿਲਾਈ ਵਾਪਸ ਲੈ ਜਾਣੀ ਆ, ਜਿੱਦਾਂ ਆਪਾਂ ਵਲਾਂ ਤੇ ਵਲ ਪਾਏ ਨੇ ਉਸੇ ਤਰ੍ਹਾਂ ਹੀ ਜੀ ਆਪਾਂ ਸਿਲਾਈ ਵਾਪਸ ਲੈ ਆਉਣੀ ਆ। ਨੀਚੇ ਧਿਆਨ ਰੱਖਣਾ ਵੀ ਜਿਹੜਾ ਕੱਪੜਾ ਗਾ ਆਪਣਾ ਵਿੱਚ ਨਾ ਆਵੇ। ਆਹ ਦੇਖੋ ਜੀ, ਜਿੱਥੋਂ ਆਪਾਂ ਵਲ ਪਾਉਣੇ ਸ਼ੁਰੂ ਕੀਤੇ ਸੀ ਆਸਣ ਵਾਲੀ ਸਿਲਾਈ ਤੋਂ ਆਪਾਂ ਉੱਥੇ ਹੀ ਪਹੁੰਚ ਗਏ। ਉੱਥੋਂ ਆਪਾਂ ਦੂਸਰੇ ਪਾਸੇ ਵੀ ਵਲ ਜਿਵੇਂ ਉਧਰਲੇ ਪਾਸੇ ਪਾਏ ਨੇ ਦੂਸਰੀ ਸਾਈਡ, ਉੱਦਾਂ ਹੀ ਪਾਉਣੇ ਨੇ ਇੱਦਾਂ। ਆਹ ਦੇਖੋ, ਪਹਿਲਾਂ ਵਾਂਗੂ ਸਿਲਾਈ ਆਪਾਂ ਦੁਬਾਰਾ ਫੇਰ ਲਾ ਦੇਣੀ ਹੈ। ਆਹ ਦੇਖੋ, ਇੱਥੇ ਆਪਣਾ ਹਾਫ ਕਰਕੇ ਅੱਧ ਲਾਇਆ ਹੋਇਆ ਸੀ ਬਾਰਾਂ ਇੰਚ, ਤੇ ਉਦੋਂ ਬਾਅਦ ਆਪਾਂ ਚਾਰ ਇੰਚ ਛੱਡ ਕੇ ਵਲ ਪਾਉਣੇ ਆ। ਤੁਹਾਡੀ ਬੈਲਟ ਦਾ ਸਾਈਜ਼ ਜਿੰਨਾ ਹੈਗਾ ਬਸ ਉਹ ਤੋਂ ਆਪਾਂ ਹਾਫ ਕਰ ਲੈਣਾ। ਹਾਫ ਕਰਨ ਤੋਂ ਬਾਅਦ ਆਪਾਂ ਤਿੰਨ ਇੰਚ ਚਾਰ ਇੰਚ ਛੱਡ ਦੇਣਾ। ਆ ਲਓ ਜੀ, ਉੱਥੇ ਫੇਰ ਆ ਗਏ ਆਪਾਂ। ਇੱਥੋਂ ਆਪਾਂ ਫੇਰ ਵਲ ਪਾਉਣੇ ਸ਼ੁਰੂ ਕਰ ਦੇਣੇ ਆ ਜਿਵੇਂ ਆਪਾਂ ਪਹਿਲਾਂ ਵਲ ਪਾਏ ਸੀ। ਆ ਦੇਖੋ, ਆਪਾਂ ਅੱਧ ਚੋਂ ਵਲ ਚੱਕੇ ਸੀ, ਇਹ ਵਲ ਵੀ ਆਪਾਂ ਅੱਧ ਚੋਂ ਹੀ ਚੱਕਣਾ ਇਸ ਤਰ੍ਹਾਂ ਜੀ। ਜਦੋਂ ਆਪਾਂ ਇੱਕ ਦੋ ਵਾਰੀ ਵਲ ਪਾ ਲੈਂਦੇ ਆ ਜੀ, ਆਪਣੇ ਆਪ ਹਿਸਾਬ ਆ ਜਾਂਦਾ ਗਾ। ਆਹ ਦੇਖੋ ਜੀ, ਆਪਣਾ ਐਂਡ ਵਾਲਾ ਵਲ ਹੈਗਾ। ਇਹ ਦੇਖੋ ਹਲਕਾ ਜਿਹਾ ਵੱਡਾ ਗਾ, ਜ਼ਿਆਦਾ ਵੱਡਾ ਨਹੀਂ, ਹਲਕਾ ਜਿਹਾ ਵੱਡਾ। ਇਹਨੂੰ ਆਪਾਂ ਦੋ ਇੱਥੇ ਛੋਟੇ ਕਰਕੇ ਪਾ ਦਾਂਗੇ।
ਆ ਦੇਖੋ ਜੀ, ਇੱਥੋਂ ਆਪਾਂ ਦੁਬਾਰਾ ਫੇਰ ਸਿਲਾਈ, ਤੁਸੀਂ ਚਾਹੋ ਇੱਧਰੋਂ ਵੀ ਡਬਲ ਕਰ ਲਓ, ਵਾਲ ਉੱਧੜਦੇ ਨਹੀਂ ਹੈਗੇ ਫਿਰ। ਹੁਣ ਆਪਾਂ ਤੁਹਾਨੂੰ ਸਲਵਾਰ ਦੇ ਵਾਲ ਸਿੱਧੇ ਕਰਕੇ ਦਿਖਾਉਣੇ ਆਗੇ। ਹਾਂਜੀ, ਆ ਦੇਖੋ ਜੀ, ਆਪਾਂ ਸਲਵਾਰ ਸਿੱਧੀ ਕਰ ਲਈ, ਆਪਣੇ ਵਾਲ ਪੈ ਗਏ। ਦੇਖੋ ਜੀ, ਆਹ ਆਪਣੇ ਵਾਲ ਪਾਏ ਹੋਏ ਨੇ। ਆਪਾਂ ਦੇਖੋ ਇੱਥੋਂ ਚਾਰ ਇੰਚ ਛੱਡ ਕੇ, ਆ ਦੇਖੋ ਇੱਥੇ ਆਪਣੀ ਜਦੋਂ ਆਪਾਂ ਆਪਣੀ ਐਦਾਂ ਆਪਾਂ ਸਲਵਾਰ ਰੱਖਦੇ ਆ, ਐਦਾਂ ਹੁੰਦੀ ਆ ਆਪਣੀ ਸਲਵਾਰ, ਆ ਆਪਣੀ ਇਹਦਾ ਬੈਲਟ ਦਾ ਹਾਫ ਹੁੰਦਾ ਗਾ। ਇੱਥੋਂ ਆਪਾਂ ਚਾਰ ਇੰਚ ਛੱਡ ਕੇ ਵਲ ਪਾਉਣੇ ਆਗੇ। ਫਿਰ ਕਦੇ ਵੀ ਜਦੋਂ ਆਪਾਂ ਇੱਥੋਂ ਚਾਰ ਇੰਚ ਛੱਡ ਕੇ ਵਲ ਪਾਉਣੇ ਆ, ਕਿਸੇ ਵੀ ਸਾਈਜ਼ ਦੀ ਬੈਲਟ ਆ, ਉਹਦੇ ਵਿੱਚੋਂ ਤਿੰਨ ਜਾਂ ਚਾਰ ਇੰਚ ਕੱਪੜਾ ਛੱਡ ਕੇ ਇੱਥੋਂ ਵਲ ਪਾਵੋ, ਆਹ ਵਾਲੀ ਜਗ੍ਹਾ ਤੋਂ ਵਲ ਪਾਉਣੇ ਸ਼ੁਰੂ ਕਰੋ। ਕਦੇ ਵੀ ਤੁਹਾਡੀ ਸਲਵਾਰ ਦਾ ਪੌਂਚਾ ਨਹੀਂ ਘੁੰਮੂਗਾ, ਬਿਲਕੁਲ ਤੁਹਾਡੀ ਸਲਵਾਰ ਦੀ ਕਰੀਜ਼ ਸਟ੍ਰੇਟ ਰਹੂਗੀ। ਦੇਖੋ ਜੀ, ਆਹ ਵਲ ਪੈ ਗਏ। ਆ ਦੇਖੋ, ਇੱਧਰ ਵੀ ਸਾਰੇ ਇੱਕ ਸਾਰ ਵਲ ਪਏ ਨੇ, ਕੋਈ ਵੀ ਵੱਡਾ ਛੋਟਾ ਵਲ ਨਹੀਂ ਪਿਆ। ਦੇਖੋ ਜਿੰਨੇ ਵਾਲ ਇੱਧਰ ਪਏ ਨੇ, ਦੇਖੋ ਜੀ, ਨਾਲੇ ਆਪਾਂ ਗਿਣ ਕੇ ਨਹੀਂ ਪਾਏ, ਓਨੇ ਪਏ ਨੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌਂ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ। ਓਨੇ ਹੀ ਵਾਲ ਇੱਧਰ ਨੇ ਜੀ, ਓਨੇ ਹੀ ਇੱਧਰ ਨੇ। ਗਿਣਨ ਦਾ ਮਤਲਬ ਇਹ ਵੀ ਨਹੀਂ ਹੈਗਾ ਵੀ ਦੋਵੇਂ ਪਾਸੇ ਪੂਰੀ ਹੋਣੇ ਚਾਹੀਦੇ। ਜੇ ਇੱਕ ਅੱਧਾ ਵਲ, ਇੱਕ ਦੋ ਵਾਲ ਇੱਕ ਪਾਸੇ ਵੱਧ ਘੱਟ ਹੋਣਗੇ ਤਾਂ ਜੀ ਕੋਈ ਪ੍ਰੋਬਲਮ ਨਹੀਂ। ਇਸ ਤਰ੍ਹਾਂ ਵਲ ਬੈਲਟ ਦੇ ਨਾਲ ਹੀ ਵਲ ਪਾਉਣ ਦੇ ਨਾਲ ਬਹੁਤ ਹੀ ਆਸਾਨੀ ਦੇ ਨਾਲ ਵਲ ਪੈ ਜਾਂਦੇ ਨੇ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਜੇ ਤੁਸੀਂ ਦੂਸਰੇ ਤਰੀਕੇ 'ਚ ਵਲ ਪਾਉਣਾ ਚਾਹੁੰਦੇ ਹੋ, ਜਿੱਦਾਂ ਪਹਿਲਾਂ ਬੈਲਟ ਬਣਾ ਕੇ ਫਿਰ ਵਲ ਪਾ ਕੇ ਫਿਰ ਬੈਲਟ ਨੂੰ ਜੜਨਾ ਚਾਹੁੰਦੇ ਹੋ, ਤਾਂ ਇਹ ਵਾਲੀ ਵੀਡੀਓ ਵੀ ਆਪਣੀ ਚੈਨਲ ਤੇ ਪਾਈ ਹੋਈ ਹੈ ਜੀ। ਤੁਹਾਨੂੰ ਆਪਣਾ ਵਲ ਪਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਜਾਂ ਕੋਈ ਚੀਜ਼ ਸਮਝ ਨਾ ਆਈ ਹੋਵੇ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।